ਇੱਕ ਦਾ ਮੂੰਹ ਇੱਧਰ ਨੂੰ, ਇੱਕ ਦਾ ਇੱਧਰ ਨੂੰ ਹੈ। ਇੱਕ ਵਾਰ ਹਰੇਕ ਸੰਡੇ ਨੂੰ ਹੁੰਦੀ ਹੈ ਸਾਡੀ ਲੜਾਈ। ਫਿਰ ਅਸੀਂ ਲੜ ਕੇ ਪਹਿਲਾਂ ਖਾ ਲਏ ਅੱਜ ਘਰ ਤੇ ਅਸੀਂ ਸਾਨੂੰ ਹਿੱਲਣ ਨਹੀਂ ਦਿੰਦੇ ਹੈਗੇ ਫਿਰ।
ਤੇਰੇ ਪਾਪੇ ਕੇ ਤੇਲ ਲਰੀ।
ਨੌਵੀਂ ਪਾਤਸ਼ਾਹੀ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਚਰਨ ਧੂੜ। ਤੇ ਇੱਥੇ ਬਾਬਾ ਜੀ ਕਹਿੰਦੇ ਕੱਚੀ ਲੱਸੀ ਦੇ ਨਾਲ ਹੈ ਨਾ ਇਸ਼ਨਾਨ ਕਰਾਉਂਦੇ ਆ ਨਾ, ਫਿਰ ਦਰਸ਼ਨ ਹੁੰਦੇ ਆ।
ਦਿਖਦੇ ਆ, ਦਿਖਦੇ ਆ ਉਹਦੇ ਸਾਹਮਣੇ ਉਂਗਲਾਂ ਉਂਗਲਾਂ।
ਲੋ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ। ਉੱਪਰ ਸੱਚਖੰਡ ਸਾਹਿਬ ਬਣਿਆ ਹੋਇਆ, ਉੱਧਰ ਬਣਿਆ ਹੋਇਆ ਸਰੋਵਰ ਦੇ ਵਿੱਚ ਸੱਚਖੰਡ ਸਾਹਿਬ।
ਇਹ ਸਰੋਵਰ ਆ ਜੀ, ਇਹ ਸੰਤ ਭਿੰਡਰਾਂ ਵਾਲਿਆਂ ਨੇ 1982 ਚ। ਅੰਦਰ ਦਰਬਾਰ ਸਾਹਿਬ ਪਰਿਕਰਮਾ ਘੁੰਮਣ ਨੂੰ। ਆਹ ਦੇਖੋ ਪਰਿਕਰਮਾ, ਸ਼ਾਰਟ ਬਣਾਇਆ ਹੋਇਆ, ਸੇਮ ਹਰਿਮੰਦਰ ਸਾਹਿਬ ਬਣਾਇਆ ਹੋਇਆ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਕਿ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਤੇ ਲੋ ਜੀ, ਕੰਮ ਕਾਰ ਆਪਣੇ ਸਾਰੇ ਹੋ ਗਏ। ਅੱਜ ਹੈਗਾ ਸੰਡੇ ਦਾ ਦਿਨ ਤੇ ਹੁਣ ਅਸੀਂ ਲੱਗੇ ਆਂ, ਸਾਰੇ ਜਾਣੇ ਸਿਰ ਸੁਰ ਨਹਾ ਲਏ, ਆਪਣੇ ਆਪਣੇ ਕੰਮ ਨਿਬੇੜ ਲਏ, ਸਾਰੇ ਸਾਫ ਸਫਾਈਆਂ ਦੇ ਕੰਮ ਹੋ ਗਏ। ਤੇ ਹੁਣ ਅਸੀਂ ਲੱਗੇ ਆਂ, ਅਸੀਂ ਬਣਾਇਆ ਅੱਜ ਨਮਕੀਨ ਰਾਈਸ ਹੈ ਨਾ, ਅਸੀਂ ਲੱਗੇ ਰਾਈਸ ਖਾਣਾ। ਧੁੱਪ ਦਾ ਲੈਂਦੇ ਹਾਂ ਨਜ਼ਾਰਾ, ਧੁੱਪ 'ਚ ਬੈਠਦੇ ਹਾਂ। ਤੇ ਨਸ਼ਾ, ਤੂੰ ਆਪਣੇ ਸਿਰ ਖੋਲ, ਸਿਰ ਖੋਲ ਕੇ ਬਾਹਰ ਆ, ਨਾਲ ਤੇਰੇ ਸਿਰ 'ਚ ਤੇਲ ਝੱਸੂਗੀ, ਠੀਕ ਹੈ। ਤੇ ਹੁਣ ਆਪਾਂ ਲੱਗੇ ਹਾਂ ਜੀ ਰਾਈਸ ਖਾਣ ਤੇ ਬਾਹਰ ਬੈਠਦੇ ਹਾਂ, ਨਾਲੇ ਕਰਦੇ ਹਾਂ ਆਪਣੀ ਦਿਨ ਦੀ ਸ਼ੁਰੂਆਤ, ਬਲੌਗ ਦੀ ਸ਼ੁਰੂਆਤ। ਅਸੀਂ ਹੁਣ ਸਾਰੇ ਕੰਮ ਕਾਰ ਕਰਕੇ ਹੀ ਕਰੀ ਆ। ਪਹਿਲਾਂ ਐਵੇਂ ਸੀ ਵੀ ਚਲੋ ਆਪਾਂ ਪਹਿਲਾਂ ਆਪਣੇ ਕੰਮ ਨਿਬੇੜ ਲਈਏ। ਲੋ ਜੀ, ਹੁਣ ਆਪਾਂ ਪਾ ਲੈਂਦੇ ਹਾਂ ਰਾਈਸ। ਆਸ਼ੋ ਕਹਿੰਦਾ ਮੈਂ ਤਾਂ ਅੰਦਰ ਬੈਠਣਾ ਹੈ ਤੇ ਅਸੀਂ ਧੁੱਪ 'ਚ ਬੈਠਦੇ ਹਾਂ, ਧੁੱਪ 'ਚ ਬੈਠ ਕੇ ਖਾਂਦੇ ਹਾਂ। ਤੇ ਲੋ ਜੀ, ਆਸ਼ੋ ਨੂੰ ਦੇ ਦਿੰਦੇ ਹਾਂ ਆਪਾਂ ਅੰਦਰ ਰਾਈਸ। ਖਾ ਕੇ ਬਾਹਰ ਨੂੰ ਆ ਜਾ, ਵਾਲ ਸੁਕਾ ਕੇ ਫਿਰ ਉਹ ਕਰ ਲਈ।
ਦਹੀਂ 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 ਦਹੀਂ
ਇੱਧਰ ਅਸ਼ਵ ਕਰ ਰਿਹਾ ਹੈ ਇੰਜੋਏ ਤਾਰਕ ਮਹਿਤਾ ਕਾ ਉਲਟਾ ਚਸ਼ਮਾ, ਹੈ ਨਾ। ਹੁਣ ਅਸੀਂ ਕੱਲ੍ਹ ਰੀਚਾਰਜ ਕਰ ਲਈ LCD।
ਦਹੀਂ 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 ਦਹੀਂ
ਦੇ ਤਾਂ ਦਿੱਤੇ, ਦੇ ਤੇ ਦੇ ਤੇ। ਤੇਰੇ ਹੱਥ 'ਚ ਚੌਲ ਹੈ ਨਹੀਂ, ਫਿਰ ਕੀ ਜਾਣਾ ਤੂੰ ਦਹੀਂ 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 ਦੇ ਦੇ
ਦਹੀਂ ਦਹੀਂ ਦੇ ਦੇ ਯਾਰ।
ਲਈ। ਤੇ ਲੋ ਜੀ, ਆਪਣਾ ਰੈਂਬੋ ਵੀ ਅੱਜ ਧੁੱਪ ਦਾ ਨੂੰ ਇੰਜੋਏ ਕਰ ਰਿਹਾ ਹੈ। ਹੈਲੋ ਰੈਂਬੋ, ਹੈਲੋ। ਤੇਰੀ ਵਿਛਾਉਣੀ ਕਿੱਥੇ ਆ ਓਏ? ਕੱਢੀ ਨੀ ਅੱਜ ਬਾਹਰ ਵਾਲੇ।
ਬਹੁਤ ਸੋਹਣੀ ਧੁੱਪ ਨਿਕਲ ਆਈ ਅੱਜ, ਸਾਰੇ ਕੱਪੜੇ ਸੁੱਕ ਜਾਣੇ ਆ। 2-3 ਦਿਨ ਹੋ ਗਏ ਕੱਪੜੇ ਸੁੱਕੇ ਨਹੀਂ ਹੈਗੇ। ਆ ਕੱਲ੍ਹ ਦੇ ਧੋਏ ਹੋਏ ਆ ਕੱਪੜੇ, ਅੱਜ ਤਾਂ ਮੈਂ ਧੋਏ ਨਹੀਂ ਹੈਗੇ ਕਿਉਂਕਿ ਮੈਂ ਕੱਲ੍ਹ ਸਾਰੇ ਕੱਪੜੇ ਧੋਤੇ ਸੀ। ਮੈਂ ਕਿਹਾ ਹੁਣ ਆਪਾਂ ਸੰਡੇ ਨੂੰ ਕੱਪੜੇ ਨਹੀਂ ਧੋਣੇ, ਕਿਉਂਕਿ ਪਹਿਲਾਂ ਸਾਡੀ ਸਲਾਹ ਸੀ ਕਿਸੇ ਜਾਣ ਦੀ। ਫਿਰ ਸਾਡੇ ਸਾਹਿਬ ਜੀ ਹਰੇਕ ਸੰਡੇ ਨੂੰ ਪਹਿਲਾਂ ਹੀ ਸਾਡੇ ਨਾਲ ਮੂੰਹ ਬਣਾ ਲੈਂਦੇ ਆ ਵੀ ਕਿਤੇ ਮੈਨੂੰ ਐ ਨਾ ਕਹਿਣ ਹੈ ਨਾ ਵੀ ਚੱਲ ਚੱਲੀਏ। ਮੰਮੀ ਕਹਿ ਰਹੇ ਤੇ ਚੱਲ ਚੱਲੀਏ, ਜਾ ਕੇ ਆਈਏ ਕਿਤੇ, ਪਰ ਕਿਸੇ ਰਿਸ਼ਤੇਦਾਰੀ 'ਚ ਵੀ ਜਾਣਾ ਸੀ ਨਾ ਅੱਜ, ਪਰ ਮੰਨੇ ਨਹੀਂ ਹੈਗੇ। ਕਹਿੰਦੇ ਇੱਕ ਦਿਨ ਮੈਂ ਘਰ ਹੁੰਨਾ ਹੈ, ਤੁਸੀਂ ਮੈਨੂੰ ਉੱਦਣ ਵੀ ਨਹੀਂ ਘਰ ਰਹਿਣ ਦਿੰਦੇ ਹੈਗੇ, ਹੈ ਨਾ। ਫਿਰ ਅਸੀਂ ਵੀ ਚੁੱਪ ਕਰ ਗਏ ਵੀ ਕਿਉਂ ਗਾਲਾਂ ਖਾਣੀਆਂ ਹੁਣ। ਚਾਹ ਪੱਤੀ ਲਿਖਦੇ। ਲਓ ਜੀ, ਆਹ ਦੇਖ ਲਓ, ਸਾਡਾ ਸੰਡੇ ਮਨਾਇਆ ਜਾ ਰਿਹਾ ਹੈ। ਇੱਕ ਦਾ ਮੂੰਹ ਇੱਧਰ ਨੂੰ, ਇੱਕ ਦਾ ਇੱਧਰ, ਤਾਂ ਇੱਕ ਦਾ ਮੂੰਹ ਇੱਧਰ ਨੂੰ, ਇੱਕ ਦਾ ਮੂੰਹ ਇੱਧਰ ਨੂੰ ਹੈ।
ਪਾਪਾ ਗਾਲਾਂ ਕੱਢਦੇ।
ਲੜਾਈ ਹੋ ਗਈ ਸਾਡੀ ਵੀ ਨਾ ਦੇਖ ਸਾਨੂੰ ਕਿਤੇ ਲੈ ਕੇ ਜਾਂਦੇ ਆ ਸੰਡੇ ਨੂੰ, ਹੈ ਨਾ, ਤੇ ਨਾ ਕੋਈ ਕੰਮ ਨਾ ਕਾਰ।
ਚਾਹ ਪੱਤੀ ਕਿੰਨੀ?
ਬਸ ਪਹਿਲਾਂ ਹੀ ਲੜ ਪੈਂਦੇ ਆ।
15 ਕਿਲੋ।
ਚਾਹ ਪੱਤੀ ਅੱਧਾ ਕਿਲੋ ਲਿਖਦੇ, ਕਿੰਨੀ ਕੁ ਚਾਹ ਪੀਂਦੇ ਆ ਨਾ। ਤੇ ਹਰੇਕ ਵਾਰ ਹਰੇਕ ਸੰਡੇ ਨੂੰ ਹੁੰਦੀ ਹੈ ਸਾਡੀ ਲੜਾਈ। ਫਰਾਈਡੇ 'ਤੇ ਹੀ ਸ਼ੁਰੂ ਹੋ ਜਾਂਦੀ ਹੈ। ਫਰਾਈਡੇ 'ਤੇ ਕਹਿਣ ਲੱਗ ਜਾਂਦੇ ਆ, ਮੈਨੂੰ ਜਾਣ ਨੂੰ ਨਾ ਕਹਿ ਦੀ ਕਿਤੇ, ਮੈਨੂੰ ਜਾਣ ਨੂੰ ਨਾ ਕਹਿ ਦੀ। ਵੀ ਦੱਸ, ਇੱਕ ਦਿਨ ਹੁੰਦਾ ਸਾਡੇ ਕੋਲ ਵੀ ਅਸੀਂ ਜਾਈਏ, ਹੈ ਨਾ।
ਮੇਰੇ ਕੋਲ ਇੱਕ ਦਿਨ।
ਹਾਂ, ਮੇਰੇ ਕੋਲ ਵੀ ਇੱਕ ਦਿਨ ਦਾ, ਸਾਡੇ ਕੋਲ ਵੀ ਇੱਕ ਦਿਨ ਹੁੰਦਾ।
ਇੱਕ ਦਿਨ ਹੁੰਦਾ।
ਅੱਛਾ, ਵੀ ਕਹਿੰਦਾ ਮੰਮਾ ਪਾਪਾ ਕਹਿੰਦੇ ਮੇਰੇ ਕੋਲ ਇੱਕ ਦਿਨ, ਆਪਣੇ ਕੋਲ ਵੀ ਤਾਂ ਇੱਕ ਦਿਨ ਹੁੰਦਾ ਜੇ ਆਪਾਂ ਕਿਤੇ ਜਾਣਾ ਹੈ ਨਾ। ਅੱਜ ਸਾਰਾ ਮੂਡ ਉਹ ਕਰਤੇ ਆ ਜਾਣੇ ਦਾ ਠਿਸ ਮਿਸ। ਤੇ ਹੁਣ ਮੂੰਹ ਘੁਮਾ ਕੇ ਚੌਲ ਖਾਈ ਜਾਂਦੇ ਆ।
ਪਾਪਾ, ਦਿਖਾ ਦਿਓ ਚੌਲ ਵੀ ਕਹੇ ਜਿਹੇ ਬਣੇ ਨਾਲੇ।
ਮੈਂ ਕਹਿੰਦੀ, ਮੈਂ ਕਿਹਾ ਅਸ਼ਵ ਵਿਚਾਰਾ ਕਹਿੰਦਾ ਮੈਂ ਅੰਦਰ ਬੈਠ ਕੇ ਖਾਣੇ ਆ। ਮੈਂ ਕਿਹਾ ਚਲ ਆਪਾਂ ਬਾਹਰ ਬੈਠ ਕੇ ਖਾਵਾਂਗੇ। ਫਿਰ ਅਸੀਂ ਲੜ ਕੇ ਪਹਿਲਾਂ ਖਾ ਲਏ। ਮੈਂ ਰਸ਼ ਆਏ ਹਾਂ ਕਿ ਜੇ ਹੁਣ ਸੰਡੇ ਹੈ, ਚਲੋ ਠੀਕ ਹੈ, ਨਹੀਂ ਕਿਤੇ ਜਾਣਾ ਹੈਗਾ, ਫਿਰ ਘਰ ਤਾਂ ਰਹੇ ਬੰਦਾ ਨਾ। ਬਸ ਪ੍ਰਧਾਨਗੀਆਂ ਨਹੀਂ ਪੂਰੀਆਂ ਹੁੰਦੀਆਂ ਆਪਣੀਆਂ, ਕਦੇ ਕਿਧਰੇ, ਕਦੇ ਕਿਧਰੇ, ਕਦੇ ਕਿਧਰੇ। ਜੇ ਜਾਣਾ ਨਹੀਂ ਨਾ ਕਿਤੇ, ਤਾਂ ਹੁਣ ਅੱਜ ਘਰ ਤੇ ਅਸੀਂ ਸਾਨੂੰ ਹਿੱਲਣ ਨਹੀਂ ਦਿੰਦੇ ਹੈਗੇ ਫਿਰ।
ਮੈਂ ਤਾਂ ਪੈਣ ਲੱਗਿਆ ਤਾਂ ਪੈ ਗਿਆ।
ਹਾਂ, ਪੈ ਗਿਆ। ਘਰ ਤੇ ਵੀ ਨਹੀਂ ਹਿੱਲਣ ਦਿੰਦੇ ਅਸੀਂ ਅੱਜ ਫਿਰ। ਲਿਖ ਰਸ਼ਮੀਨ ਤੂੰ।
ਅੱਗੇ ਚਾਹ ਪੱਤੀ ਅੱਧਾ ਕਿਲੋ, ਅੱਗੇ ਹੋਰ?
ਪਹਿਲਾਂ ਤਾਂ ਸੌਦੇ ਲਿਆ ਕੇ ਦੇ ਦੋ ਨਾਲੇ। ਹਾਂ।
ਸਰਫ?
ਸਰਫ ਲਿਖ ਦੇ।
ਕਿੰਨਾ?
5 ਕਿਲੋ ਵਾਲਾ ਪੈਕਟ ਲਿਆਇਓ ਬੜਾ, ਜਿਹੜਾ ਉਹ ਪਿਛਲੀ ਵਾਰ ਲੈ ਕੇ ਆਏ ਤੇ।
5 ਕਿਲੋ।
ਉਹ USA ਵਾਲਾ।
ਹੈਂ?
ਡੱਬਾ ਨਹੀਂ ਤਾਂ ਉਹਦੇ ਨਾਲ, ਡੱਬਾ ਨਹੀਂ ਤਾਂ ਉਹਦੇ ਨਾਲ। ਮਿਸਟਰ ਵਾਈਟ ਨਹੀਂ ਹੈਗਾ, ਕਿਹੜਾ ਤਾਂ ਉਹ?
Surf Excel.
ਨਹੀਂ ਨਹੀਂ, ਸਰਫ ਐਕਸਲ ਨਾਲੋਂ ਵੀ ਵਧੀਆ ਸਰਫ ਹੈ ਉਹ।
ਚਲ ਕਿਹੜਾ ਅੱਗੇ ਸਰਫ?
5 ਕਿਲੋ ਦਾ ਹੀ ਆਉਂਦਾ ਹੈ।
ਪਾਪਾ ਆਪੇ ਲਿਆਉਂਗੇ ਸਰਫ।
ਹਾਂ। ਲੋ ਜੀ, ਆ ਗਿਆ ਵਿਆਹ ਦਾ ਕਾਰਡ। ਕਹਿੰਦੇ ਵਿਆਹ ਨਹੀਂ, ਵਿਆਹ ਨਹੀਂ, ਵਿਆਹ ਨਹੀਂ। ਇੰਦਰ ਸਿੰਘ ਮਨੀ। ਆ ਗਈ ਵਿਆਹ ਦੀ ਭਾਜੀ। ਖਾ ਲਓ ਜਿਹਨੇ ਜਿਹਨੇ ਖਾਣੀ ਹੈ। ਤਾਂ ਸੁਸਤੀ ਪਾ ਤੀ ਤੁਸੀਂ ਇਹ।
ਇਹ ਕਾਰਡ ਕਿੱਥੇ ਹੈ? ਪੜ੍ਹੀਏ।
ਆ ਤਾਂ ਸੁਸਤੀ ਪੈ ਗਈ, ਨਾ ਕਿਤੇ ਲੈ ਕੇ ਗਏ, ਨਾ ਕੋਈ ਕੰਮ ਹੋਇਆ, ਨਾ ਕੁਛ ਹੋਇਆ।
ਐਤਵਾਰ ਦਾ।
ਮੈਂ ਕਿਆ ਖਿਲਾਇਆ ਪਿਲਾਇਆ?
ਲਿਫਾਫੇ 'ਚ ਲੱਗ ਗਿਆ ਟੱਬਰ।
ਗੱਡੀ 'ਚ ਬੈਠ ਰਿਹਾ ਘੁੱਗ।
ਨਾ, ਮੈਂ ਤਾਂ ਆਉਂਦਾ ਹੋਇਆ ਜਾ ਕੇ ਆਇਆ।
ਆਹ ਪਕੌੜੀਆਂ ਵਧੀਆ ਲੱਗਦੀਆਂ, ਫਿੱਕੀਆਂ ਫਿੱਕੀਆਂ ਜਿਹੀਆਂ, ਹੈ ਨਾ? ਰਸ਼ਮੀ ਜੀ, ਕੌਲੀ ਲੈ ਕੇ ਆ।
ਆਏ ਵੇ ਤੇ ਚੰਗੇ ਲੱਗਦੇ ਵਿੱਚ ਬੈਠੇ ਆ।
ਇਹ ਮੈਡਮ ਜੀ, ਮੈਡਮ ਜੀ, ਇੱਕ ਕੌਲੀ ਲੈ ਕੇ ਆਓ। ਆਹ ਪਕੌੜੀਆਂ ਖਾਈਏ।
ਚਿੱਠੀ ਆਉਣੀ, ਤੂੰ ਬਾਅਦ ਚ ਚਲੇ ਜਾਈਂ।
ਕੌਲੀ ਲੈ ਕੇ ਆ ਜਾ ਇੱਕ।
ਮਾਲ ਹੈ ਵੀ ਹੈ।
ਅਸ਼ਵ ਆਏ, ਤੂੰ ਵੀ ਤੇਲ ਲਵਾ ਲੈ।
ਸਾਰੇ ਆ ਜਾਓ, ਸਾਰੇ ਪਿੰਡ ਨੂੰ ਇਕੱਠਾ ਕਰ ਲਓ।
ਓ ਅਸ਼ਵ, ਆ ਜਾ ਪੁੱਤ, ਤੇਲ ਲਵਾ ਲਾ ਕੇ ਛੇਤੀ। ਟਾਈਮ ਤਾਂ ਮੇਰੇ ਕੋਲ ਵੀ ਨਹੀਂ ਹੈਗਾ, ਆ ਜਾ ਛੇਤੀ ਆ ਜਾ। ਤੇਰੇ ਅਸ਼ਵ, ਅਸ਼ਵ, ਤੇਰੇ ਪਾਪੇ ਕੇ ਤੇਲ।
ਲਾ ਦੀ, ਲਾ ਦੀ।
ਤੇਰੇ ਪਾਪੇ ਕੇ ਤੇਲ ਲਾ ਰਹੀ।
ਅਸ਼ਵ।
ਓਹੋ, ਇੰਨਾ।
ਮੇਰੇ
ਪਾਪੇ ਕੇ ਲੱਗ ਗਿਆ ਤੇਲ, ਤੂੰ ਵੀ ਲਵਾ।
ਤੂੰ ਵੀ ਲਵਾ ਲੈ।
ਤੇਰੇ ਪਾਪੇ ਕੇ ਤੇਲ ਲੱਗ ਗਿਆ, ਤੂੰ ਵੀ ਲਵਾ ਲੈ ਜਾ। ਮੈਨੂੰ ਸਮਝ ਹੀ ਨਹੀਂ ਆਉਂਦਾ।
ਕੰਘਾ ਲੈ ਆ ਰੇ। ਛੋਕਰੇ।
ਲਓ ਜੀ, ਤੇਲ ਤੂਲ ਤਾਂ ਅਸੀਂ ਫਿਰ ਵੀ ਭਲੇ ਮਾਨਸੀ ਚ ਲਾਤਾ, ਪਰ ਲਾਉਣਾ ਤਾਂ ਹੈ ਨਹੀਂ ਤਾਂ ਅੱਜ, ਹੈ ਨਾ? ਵੀ ਜਿਹੜੀ ਸਾਡੇ ਨਾਲ ਹੋਈ ਹੈ ਅੱਜ ਕੁੱਤੇ ਖਾਣੀ, ਸੁਸਤੀ ਪਾ ਦੀ ਸਾਨੂੰ, ਘਰ ਲੈ ਕੇ ਨਹੀਂ ਗਏ ਕਿਤੇ ਹੋਰ ਨਹੀਂ, ਤੇ ਕੋਈ ਕੰਮ ਨਹੀਂ ਕਰਿਆ ਹੈਗਾ, ਪਰ ਫਿਰ ਵੀ ਸਾਡੀ ਭਲੇ ਮਾਨਸੀ ਵੀ ਅਸੀਂ ਤੇਲ ਲਾ ਕੇ ਆਏ ਹਾਂ। ਪੋਪਲ ਭਈਆ ਹੀ ਕਰਿਆ ਮੈਂ ਵੀ। ਤੇ ਪੋਪਲ ਭਈਆ ਜਿਹਾ ਹੀ ਕਰਿਆ ਮੈਂ ਵੀ। ਤੇਲ ਝੱਸਾ।
ਹਟ ਜਾ ਬਸ। ਫਿਰ ਤੂੰ ਹੁਣ ਆਇਆ ਹੋਇਆ।
ਮੇਰਾ ਪਾਪਾ।
ਕੰਘਾ।
ਭਾਈ ਦਿਖਾਈ, ਦਿਖ ਨਹੀਂ ਰਿਹਾ ਭਾਈ।
ਕੰਘਾ।
ਆਏ ਹਾਏ ਹਾਏ ਹਾਏ, ਕੋਲਡ ਕਾਫੀ। ਠੰਡ 'ਚ ਦੱਸ ਕੋਲਡ ਕਾਫੀ ਕੌਣ ਪੀਂਦਾ ਹੈ?
ਯਾਰ, ਸਿਆਲ ਕੇ ਬਣਾ ਲੈਂਦੇ ਹੁਣ ਆਪਾਂ ਸਾਰੇ।
ਮਿੱਠਾ ਪਾਇਆ ਹੀ ਨਹੀਂ। ਪਾਪਾ ਨੂੰ ਭੇਜ ਦੇ ਮੈਦਾ ਲੈਣੇ ਫਿਰ ਪਾਪਾ।
ਬਈ ਅੱਜ ਨਹੀਂ ਬਣਾਉਣਾ।
ਆਜੋ।
ਰਹਿਣ ਦੇ।
ਕਲੋਲ ਹੋ ਗਈ ਹੈ।
ਉਹ ਤਾਂ ਜੀ ਹੋਰ ਇਸ ਤਰ੍ਹਾਂ ਹੋਏ ਪਿਆ ਮਨ।
ਨਹੀਂ, ਫਿਰ ਪਾਸਤਾ।
ਆਈਸਕ੍ਰੀਮ ਦੁੱਧ 'ਚ ਤੇ ਕਾਫੀ 'ਚ, ਐ ਨਾ ਬਈ ਛਿੱਟੇ ਨਾ ਮਾਰੇ, ਨਾ ਮਾਰੇ, ਨਾ ਆਰਾਮ ਨਾਲ ਖਾ ਲੈ, ਪੀ ਲੈ ਜੋ ਵੀ ਹੈਗਾ।
ਤੇ ਮੰਮਾ ਨੇ ਢੇਰ ਲਾਤੀ ਐਨ ਕੱਪੜੇ ਧੋ ਧੋ ਕੇ, ਮੇਰਾ ਸਿਰ ਨੂੰ ਤੇਲ ਲਾ ਦੋ ਭਾਈ।
ਰਸ ਦੇ ਲਾ।
ਲੈ।
ਗਿੱਲਾ ਪਿਆ ਸੀ ਨਾ, ਸੁਕਾ ਲੈ, ਸੁਕਾ ਦੇ।
ਘਰ ਨੇ ਬੰਨੇ ਹੋਏ ਦੋਹਾਂ ਨੇ।
ਮੇਰੇ ਚੋਰੀ ਕਰ ਅੱਧਾ ਪਾ ਕੇ।
ਪੱਗ ਗੱਬੇ ਤੇ ਸਿਉਣੇ ਖੋਲਤੀ।
ਤੇਰੀ ਪੱਗ ਨਾਲ ਦੀ ਹੈ ਜੱਟ ਚੁੱਲੀ।
ਹਜੂ ਪਰਨ ਗਏ, ਹਜੂ ਬੰਨੇ ਹੋਏ ਨੇ।
ਤੇਰੇ ਪਰਨ ਨਾਲ ਦੀਆਂ ਚੁੰਨੀਆਂ।
ਦਿਖਾਊਂਗਾ ਤੈਨੂੰ ਕੋਈ ਨਾ। ਉਹਨਾਂ ਦੇ ਕਾਮਯਾਬ ਜੱਟ ਨੂੰ।
ਸ਼ੀਸ਼ੇ ਤੇ ਬੰਨ੍ਹ ਲਿਆ। ਆਏ ਮੰਮੀ, ਈ ਮੰਮਾ।
ਚਾ ਜਾ ਲੰਘ।
ਧੋਖਾ ਵਿਦ you.
Mummy, mummy.
ਜਾਓ, ਜਾਓ, ਖੁੱਲੀ ਛੁੱਟੀ, ਹੁਣੇ ਚਲੇ ਜਾਓ ਚਾਹੇ। ਨੀਚ ਨੀਚ।
ਹੈਲੋ।
ਅੱਛਾ।
ਸੰਗ ਕੇ ਗੋ।
ਓਏ, ਬਿਨਾਂ ਕਿਸੇ ਤੇ ਨਾ ਘੱਟ ਮੇਰੇ ਵਰਗਾ ਕੋਈ ਨਹੀਂ ਬਣ ਸਕਦਾ।
ਕਰਤੀ ਪੈੜ ਕਰਤੀ ਤੇਰੇ ਪਾਪਾ ਨੇ, ਪੋਚਾ ਮਾਰਦੇ ਹੁਣੇ।
ਅੱਛਾ, ਦਹੀਂ ਕੱਢ।
ਸਾਰੀ ਬਣਾਈ ਪਈ ਐ ਨੀ।
ਹਾਂ।
ਤੇ ਬਾਬਾ ਹੀ ਮਸ਼ਰੂਮ ਬਣਾਈ ਪਈ ਹੈ।
ਭਾਵੇਂ ਬਾਬਾ ਦੇਖ ਰਹੇ ਹੋਵੇ।
ਚਲੋ ਜੀ, ਤਾਰੀ ਹੁਣ ਕੱਪੜੇ ਲੀੜੇ। ਅੱਜ ਤਾਂ ਸੁਸਤੀ ਪਾ ਕੇ ਸਾਰਤਾ ਕਿ ਅੱਜ ਤਾਂ ਉਹ ਕੰਮ ਹੋ ਗਿਆ, ਕਦੇ ਨਾ ਸੁੱਤੀ, ਨਾ ਕੱਤਿਆ, ਨਾ ਖੇਤ ਗਈ, ਨਾ ਘਰ ਰੱਖਿਆ। ਹਾਏ ਰੱਬਾ ਵੇ, ਮੈਂ ਬਾਹਰ ਬੈਠੀ ਰਹੀ ਵੇ, ਮੇਰੇ ਘਰ ਦਾ ਹਾਲ ਤੁਸੀਂ ਕਿਹੜਾ ਕਰਤਾ ਅੰਦਰ। ਇਹ ਕੀ ਕੀ ਕਰਦੀ ਕੁੜੀਏ? ਆ ਲਿਆਂਦੀ ਅਸੀਂ ਘਰ ਦੇ ਰਸੋਈ ਦਾ ਰਾਸ਼ਨ ਪਾਣੀ। ਇੰਨਾ ਕੁ ਕੰਮ ਹੋਇਆ ਅੱਜ ਸਾਡੇ ਬੰਦੇ ਨੇ, ਅੱਜ ਇੰਨਾ ਕੁ ਕੰਮ ਕਰਿਆ ਹੈ।
ਆ ਬੰਦ ਪਤਾ ਨਹੀਂ ਹੁੰਦਾ।
ਉਹ ਹੇਠਾਂ ਉਹਦਾ ਡੱਬਾ ਖੋਲਦਾ। ਰਸ਼ਮੀਨ ਕੌਰ ਹੁਣ ਬਣਾਉਣ ਲੱਗੀ ਆ ਪਾਸਤਾ। ਪਿਆਜ਼ ਕਿੰਨੇ ਤਾਂ ਪਏ ਆ? ਤਾਂ ਪਿਆਜ਼ ਕਿਉਂ ਲਿਖੇ ਫਿਰ?
ਉਹ ਪਿਆਜ਼ ਕੌੜੇ ਬਹੁਤ ਬੇਕਾਰ ਜਿਹੇ।
ਪਾਪਾ ਕਹਿੰਦੇ ਮੈਂ ਫੋਨ ਕਰੀ ਗਿਆ, ਕਰੀ ਗਿਆ, ਕਿਸੇ ਨੇ ਫੋਨ ਨਹੀਂ ਚੱਕਿਆ।
ਹਾਂ।
ਕਹਿੰਦੇ ਪਿਆਜ਼ ਕਾਹਦੇ ਵਾਸਤੇ ਮੰਗਵਾਏ ਤੇ ਵੀ ਪਿਆਜ਼ ਤਾਂ ਇੰਨੇ ਪਏ ਆ।
ਪਾਸਤੇ ਮੈਂ ਕੌੜੇ ਪਿਆਜ਼ ਥੋੜੀ ਖਾਣੇ ਚਾਹੀਦੇ।
ਚਲ, ਇੰਨੇ ਪਿਆਜ਼ ਪਾਉਂਗੀ ਪਾਸਤੇ 'ਚ?
ਤਿੰਨ।
ਪਾਸਤੇ 'ਚ ਲੋੜ ਨਹੀਂ ਹੈ ਪਿਆਜ਼ ਪਾਉਣ ਦੀ।
ਪਾਸਤੇ 'ਚ ਪਿਆਜ਼ ਸਭ ਤੋਂ ਸੋਹਣੇ ਲੱਗਦੇ ਆ ਯਾਰ, ਇਹ ਦੱਸ।
ਹੈਂ, ਚਲੋ। ਸੁਸਤੀ ਪਈ ਪਈ ਹੈ ਤਾਂ ਕੌਫੀ ਕੌਫੀ ਬਣਾ ਕੇ ਪੀਏ।
ਫਲਾਫਾ ਵੀ ਕੋਈ ਫਲੰਫਾ ਕੀ ਕੋਈ ਫਲੰਫਾ।
ਅੱਜ ਕੋਈ ਕੰਮ ਨਹੀਂ ਹੋਇਆ ਹੈਗਾ। ਮੈਂ ਤਾਂ ਗੁੱਸਾ ਚੜ ਰਿਹਾ ਹੁਣ। ਮੈਂ ਚੱਕਣਾ ਸਮਾਨ ਸੱਲਾ, ਕੱਪੜੇ ਕੁੱਪੜੇ ਤਾਰ ਲਿਆਵਾਂ ਤੇ ਅੱਜ ਦਾ ਤਾਂ ਐਤਵਾਰ ਬਸ ਇਹੀ ਲੰਘਿਆ। Very good, very good, very good. ਓਏ, ਤੇਰੀ ਮੈਡਮ ਨੂੰ ਵੀਡੀਓ ਭੇਜਣੀ ਹੈ ਮੈਂ ਬਣਾ ਕੇ ਹੁਣ, ਦੇਖੀ। ਉਹ ਮੁੰਡਿਆ, ਤੇਰੀ ਮੈਡਮ ਨੇ ਕੱਲ ਕਿਹਾ ਨਾ ਫੋਨ ਨਹੀਂ ਦੇਖਣਾ, ਇੱਧਰ ਮੂੰਹ ਕਰ। ਆਹ ਵੀਡੀਓ ਮੈਡਮ ਕੋਲ ਜਾਊਗੀ ਹੁਣ, ਦੇਖਦਾ ਜਾਈ।
ਗੱਲ ਖਾਉਂਗੇ ਬਾਅਦ ਚੋਂ ਤਾਂ।
ਪਾਸਤਾ ਨਹੀਂ ਖਾਣਾ?
ਪਾਪਾ ਲੈ ਕੇ ਆਏ ਧੂਫ, ਪਤਾ ਨਹੀਂ ਕਿਹੜੀ, ਕਹਿੰਦੇ ਬਹੁਤ ਘੈਂਟ ਖੁਸ਼ਬੂ ਆਉਂਦੀ ਹੈ।
ਹੈ ਹੋ ਗਿਆ ਮੋਟਰਸਾਈਕਲ।
ਲੋ ਜੀ, ਰਸ਼ਮੀਨ ਨੇ ਕਰ ਲਈ ਹੁਣ ਪਾਸਤੇ ਦੀ ਤਿਆਰੀ। ਕਹਿੰਦਾ ਕਿਤੇ ਗਏ ਤਾਂ ਹੈ ਨਹੀਂ, ਆਪਾਂ ਪਾਸਤਾ ਹੀ ਖਾ ਲਈਏ ਬਣਾ ਕੇ ਹੁਣ, ਹੈ ਨਾ। ਪਾਸਤੇ ਨੂੰ ਉਬਾਲੀ, ਉਬਲ ਗਿਆ ਪਾਸਤਾ, ਵਿੱਚ ਗਿਆ ਚਮਚਾ। ਚਲ ਕੋਈ ਨਾ, ਕੱਢ ਲੂੰਗੀ ਉਹਨੂੰ ਚਿਮਟੇ ਨਾਲ। ਤੇ ਇਹਦੇ ਵਿੱਚ ਕੀ ਕੀ ਪਾਇਆ ਹੈ? ਪੀਲਾ ਪੀਲਾ ਕਿਉਂ ਲੱਗ ਰਿਹਾ?
ਤੇਲ।
ਤੇਲ ਪਾ ਕੇ ਕਿਉਂ?
ਫਿਰ ਇੱਕ ਜੁੜਦੇ ਨਹੀਂ ਨਾਲ ਨਾਲ।
ਅੱਛਾ, ਤੇਲ ਪੁੱਤ ਪਹਿਲਾਂ ਥੋੜੀ ਪਾਈਦਾ ਹੁੰਦਾ ਹੈ। ਨਮਕ ਪਾ ਕੇ ਬਸ ਐਂ ਉਬਾਲੇ ਕਰਦੇ ਇਹਨੂੰ। ਚਲੋ, ਇੱਧਰ ਰੱਖ ਲਿਆ ਤੇਲ ਗਰਮ ਹੋਣਾ ਤੇ ਆਹ ਕਟਿੰਗ ਕਰ ਲਈ ਰਸ਼ਮੀਨ ਨੇ, ਟਮਾਟਰ, ਸ਼ਿਮਲਾ ਮਿਰਚ ਅਲੱਗ-ਅਲੱਗ ਰੱਖ ਲਏ ਸਾਰੇ ਕੱਪੜੇ 'ਚ।
ਪਿਆਜ਼ ਨੀਚੇ
ਆਹ ਪਿਆਜ਼ ਸਾਰੇ ਧੋ ਕੇ, ਸਾਰੇ ਚੰਗੀ ਤਰ੍ਹਾਂ ਸੁਕਾ ਕੇ ਢੱਕ ਲਏ, ਹੈ ਨਾ।
ਸੁੱਕਣੇ ਰੱਖਤੇ।
ਇਹ ਤਾਂ ਸਿਆਣੇ ਸਿਆਣੇ ਕੰਮ ਕਰਦੀ ਹੈ ਨਾ। ਲੋ ਜੀ, ਬਣ ਗਿਆ ਆਪਣਾ ਵਾਈਟ ਸੌਸ ਪਾਸਤਾ। ਇਹ ਬੱਜਰੀਆਂ ਵਾਲੀ ਦੇ ਰਹੇ ਆ ਉਹਨਾਂ ਨੂੰ, ਪਰ ਹੁਣ ਬਣਾਉਣੇ ਨਹੀਂ, ਅਸੀਂ ਬਣਾਵਾਂਗੇ ਸਵੇਰੇ ਇਹਨਾਂ ਨੂੰ। ਹੁਣ ਸਾਡੇ ਕੋਲ ਸਬਜ਼ੀ ਪਈ ਹੈ, ਪਾਸਤਾ ਖਾ ਲਿਆ, ਹੁਣ ਤਾਂ ਵੈਸੇ ਭੁੱਖ ਵੀ ਨਹੀਂ ਲੱਗਣੀ। ਸਾਡਾ ਇਹ ਸਾਹਿਬ ਜੀ ਮੰਗਦੇ ਹੁੰਦੇ ਆ ਰੋਟੀ, ਅਸੀਂ ਤਾਂ ਪਾਸਤਾ ਹੀ ਖਾ ਲੈਣਾ ਹੁਣ। ਸਾਨੂੰ ਤਾਂ ਇੱਕ ਪਲੇਟ 'ਚ ਪਾ ਦੇ ਬਸ, ਮੈਂ ਦੋ ਚਮਚੇ ਹੀ ਲੈਣੇ ਆ।
ਮੈਂ ਚੀਜ਼ਾਂ ਬਹੁਤੀਆਂ ਨਹੀਂ ਖਾ ਸਕਦੀ ਹੈਗੀ, ਬਸ ਇਹ ਦੋ ਚਾਰ ਚਮਚੇ ਲੈਣੇ ਮੈंने। ਜੀ, ਆ ਗਿਆ ਪਾਸਤਾ ਆਪਣਾ ਸਜ ਕੇ ਪਲੇਟਾਂ ਦੇ ਵਿੱਚ, ਵਾਈਟ ਸੌਸ ਪਾਸਤਾ। ਤੇ ਹੁਣ ਆਪਾਂ ਇਹਨਾਂ ਨੂੰ ਖਾਂਦੇ ਆ। ਤੇ ਬੰਦੇ ਅਸੀਂ ਚਾਰ ਹੈ ਨਾ, ਪਲੇਟਾਂ ਤਿੰਨ ਹੈ, ਕਿਉਂਕਿ ਮੈਂ ਤਾਂ ਇੱਕ ਦੋ ਚਮਚਾ ਹੀ ਲੈਣਾ ਇਹਨਾਂ ਚੋਂ। ਇੱਕ ਚਮਚਾ ਇੱਧਰ ਦੀ ਲੈ ਲੈਣਾ, ਇੱਕ ਇੱਧਰ ਦੀ, ਇੱਕ ਇੱਧਰ ਦੀ ਲੈ ਲੈਣਾ।
ਮੈਂ ਤਾਂ ਖਾਂਦਾ
ਤਿੰਨ ਚਾਰ ਚਮਚੇ ਆਪਣੇ ਹੋ ਕੇ ਪੂਰੇ, ਆਪਣਾ ਰੱਜ ਜਾਣਾ।
ਆਪਾਂ ਰੱਜ ਗਏ।
ਤੁਸੀਂ ਪਾਣੀ ਹੈ?
ਨਾ, ਮੈਂ ਨਹੀਂ ਖਾਣੀ ਹੈਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਭਾਈ ਸਾਰੇ ਠੀਕ ਠਾਕ ਹੋ? ਹੁਣ ਅਸੀਂ ਚੱਲੇ ਆਂ ਗੁਰਦੁਆਰਾ ਸਾਹਿਬ ਤੇ ਮੈਡਮ ਜੀ ਲੜਦੇ
ਹਾਂ, ਸਵੇਰ ਦੇ ਬੜੇ ਅੰਦਰ ਬੜੇ ਬੜਾਏ, ਹੁਣ ਅਸੀਂ ਚੱਲੇ ਹਾਂ ਗੁਰਦੁਆਰਾ ਸਾਹਿਬ। ਸਤਿ ਸ਼੍ਰੀ ਅਕਾਲ ਜੀ।
ਮੈਡਮ ਜੀ ਲੜਦੇ ਸੀ ਮੇਰੇ ਗੱਲ।
ਤਾਂ ਸਵੇਰ ਦੇ ਅਸੀਂ ਅੰਦਰ ਬੈਠੇ ਹਾਂ, ਕਿਤੇ ਗਏ ਨਹੀਂ ਹੈਗੇ। ਹੁਣ ਅਸੀਂ ਸ਼ਾਮ ਨੂੰ 6:30 ਵਜੇ ਅਸੀਂ ਗੁਰਦੁਆਰਾ ਸਾਹਿਬ ਚੱਲੇ ਹਾਂ।
ਗਲਤੀ ਮੇਰੀ ਨਹੀਂ ਜੀ, ਗਲਤੀ ਇਹਨਾਂ ਦੀ ਹੈ। ਇਹ ਕਹਿੰਦੇ ਲੰਗਰ ਛਕ ਕੇ ਆਉਣਾ ਆਪਾਂ ਨੇ। ਮੈਂ ਕਿਹਾ ਫਿਰ ਇੱਕ ਵੇਲੇ ਹੀ ਜਾਣਾ ਪੈਣਾ।
ਇਹਦੀ ਪੱਗ ਹੀ ਨਹੀਂ ਚੀਣੀ ਜਾਂਦੀ, ਤਿੰਨ ਵਾਰੀ ਪੱਗ ਤਾਰ ਲਈ।
ਹੋਰੇ ਗੱਲ ਵਿੱਚ ਨੂੰ ਹੋਰੇ ਢਕੋਸਲਾ।
ਉਹ
ਮੈਂ ਪਹਿਲਾਂ ਕਹਿੰਦਾ ਛੋਟਾ ਪਰਨਾ ਮੰਨ ਲਓ। ਚੀਜ਼ ਹੈ, ਇੱਕ ਚੀਜ਼ ਉੱਥੇ ਹੋਰ ਹੈਗੀ ਹੈ ਹਨਾ, ਉਹਦੇ ਬਾਰੇ ਸਾਨੂੰ ਆਦਾ ਵੀ ਅੱਜ ਅਸੀਂ ਦਿਨ 'ਚ ਜਾਈਏ, ਤੁਹਾਨੂੰ ਦਿਖਾਈਏ, ਪਰ ਹੁਣ ਲੇਟ ਬਹੁਤ ਹੋ ਗਏ। ਉੱਥੇ ਉਹ ਸ਼ਾਇਦ ਬੰਦ ਹੋ ਗਿਆ ਹੋਣਾ ਹੋਇਆ ਹਨਾ, ਅਜਾਇਬ ਘਰ ਬਣਾਇਆ ਹੋਇਆ ਤੇ ਹੁਣ ਬੰਦ ਹੋ ਗਿਆ ਹੋਣਾ ਉੱਥੇ, ਤੇ ਮੈਂ ਫਿਰ ਕਿਸੇ ਦਿਨ ਦਿਖਾਵਾਂਗੀ।
ਦੇਖਦੇ ਹਾਂ ਫਿਰ ਜਾ ਕੇ।
ਹੁਣ ਤਾਂ ਅਸੀਂ ਬਹੁਤ ਲੇਟ ਹੋ ਗਏ। ਅੱਜ ਤਾਂ ਸਵੇਰ ਦੇ ਸਾਰਾ ਦਿਨ ਹੈ ਨਾ ਕਹਿੰਦੇ ਨੂੰ ਹੋ ਗਏ ਸਾਨੂੰ ਵੀ ਚਲੋ ਚੱਲੀਏ, ਚਲੋ ਚੱਲੀਏ, ਪਰ ਲੈ ਕੇ ਸਾਨੂੰ ਗਏ ਨਹੀਂ ਕਿਤੇ ਅੱਜ।
ਮੈਨੂੰ ਦੇ ਦੇ।
ਚਲੋ ਜੀ, ਆਪਾਂ ਬਸ ਪਹੁੰਚਣ ਵਾਲੇ, 1 ਕਿਲੋਮੀਟਰ ਰਹਿ ਗਿਆ, 2 ਕਿਲੋਮੀਟਰ ਹੈ ਆਪਣੇ ਪਿੰਡ ਤੋਂ ਹੈ ਨਾ, ਬਸ 2 ਕਿਲੋਮੀਟਰ ਹੈ ਸਾਡੇ ਪਿੰਡ ਤੋਂ ਗੁਰਦੁਆਰਾ ਸਾਹਿਬ। ਤੇ ਬਸ ਹੁਣ ਅਸੀਂ ਪਹੁੰਚਣ ਵਾਲੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਅੱਗੇ ਜਾ ਕੇ ਗੁਰਦੁਆਰਾ ਸਾਹਿਬ ਦੇ ਕਰੋ ਦਰਸ਼ਨ, ਪਾਤਸ਼ਾਹੀ ਨੌਵੀਂ। ਤੇ ਬਾਕੀ ਵਾਹਿਗੁਰੂ ਕਰੇ ਵੀ ਦਰਬਾਰ ਸਾਹਿਬ ਸਾਨੂੰ ਖੁੱਲ੍ਹਾ ਮਿਲ ਜੇ, ਹਾਲੇ ਸੁੱਖ ਆਸਨ ਹੋਇਆ ਨਾ ਹੋਵੇ, ਕਿਉਂਕਿ ਪਿੰਡ ਦਾ ਗੁਰਦੁਆਰਾ ਸਾਹਿਬ ਹੈ ਨਾ, ਜਲਦੀ ਉਹ ਸੁੱਖ ਆਸਨ ਹੋ ਜਾਂਦਾ। ਲੋ ਜੀ, ਪਹੁੰਚ ਗਏ ਆਪਾਂ ਸੈਂਪਲੀ ਸਾਹਿਬ। ਬਸ ਲੱਗਦੇ ਤਾਂ 3-4 ਮਿੰਟ ਆਉਣ ਨੂੰ, ਪਰ ਘੋਲ ਹੋਈ ਜਾਂਦੀ ਹੈ। ਪਹਿਲਾਂ ਤਾਂ ਅਸੀਂ ਹਫ਼ਤੇ ਬਾਅਦ ਆ ਜਾਂਦੇ ਤੇ ਹੁਣ ਠੰਡ ਕਰਕੇ ਆਏ ਨਹੀਂ ਗਿਆ ਹੈਗਾ, ਹਰੇਕ ਹਫ਼ਤੇ ਆ ਜਾਂਦੇ ਤੇ। ਆਹ ਉਰੇ ਸਾਡੀ ਭੂਆ ਜੀ ਦੀ ਕੁੜੀ ਦਾ ਘਰ ਹੈ, ਇਹ ਆਹ ਵਾਲਾ। ਆਹੀ ਕਿਹੜਾ ਹਨੇਰੇ ਚ ਹੋਰ ਕੁਛ ਦਿਖ ਰਿਹਾ? ਆਹੀ ਹਾਂ, ਆ ਗਿਆ।
ਮੈਂ ਸੌ ਵੀ ਗਏ, ਮੈਨੂੰ ਤਾਂ ਲੱਗਦਾ ਉਹ ਤਾਂ ਬੰਦ ਨਾ ਹੋਵੇ।
ਲੋ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ। ਖੜੀਆਂ ਤੇ ਹੈਗੀਆਂ ਲਈ ਗੱਡੀਆਂ, ਸ਼ੁਕਰ ਹੈ, ਸ਼ੁਕਰ ਹੈ, ਖੁੱਲ੍ਹਾ ਇੱਧਰ ਖੁੱਲ੍ਹਾ ਹੈ, ਸ਼ੁਕਰ ਹੈ।
ਮੈਂ ਪਾਇਆ ਜੀ ਗਲਤੀ ਨਾਲ ਬੂਟ, ਹੁਣ ਮੈਨੂੰ ਖੋਲਣੇ ਪੈਣੇ ਆ।
ਉੱਪਰ ਜਾਏਗਾ, ਉੱਪਰ ਮਾਰੀ ਹੈਗੀ। ਹਾਂ ਜੀ, ਬੋਲੋ। ਇਹ ਘਰ ਵਿੱਚ ਆ ਕੇ ਅੰਦਰ ਹਾਜ਼ਰੀ ਲਾ ਕੇ ਜੀ ਸਮਝ ਲਓ।
ਹਾਂਜੀ ਹਾਂਜੀ।
ਬਾਬਾ ਜੀ ਕਹਿੰਦੇ ਸੁੱਖਾਂ ਦਾ ਤਾਂ ਹੋ ਗਿਆ। ਵਾਹਿਗੁਰੂ।
ਲੋ ਜੀ, ਅਸੀਂ ਪਹੁੰਚ ਗਏ ਸੀ ਗੁਰਦੁਆਰਾ ਸਾਹਿਬ ਤੇ ਇੱਥੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਮਤਲਬ ਇਹ ਗੁਰਦੁਆਰਾ ਸਾਹਿਬ ਦਾ ਨਕਸ਼ਾ ਬਣਾਇਆ ਹੋਇਆ ਹੈ। ਉਹਨਾਂ ਨੇ ਹੀ ਨਕਸ਼ਾ ਤਿਆਰ ਕਰਵਾਇਆ ਸੀ ਇਹ, ਤੇ ਉਹ 15 ਦਿਨ ਮਤਲਬ ਇਸ ਸਥਾਨ 'ਤੇ ਰਹਿ ਕੇ ਗਏ ਹੋਏ ਹੈ, ਹੈ ਨਾ। ਤੇ ਉਹਨਾਂ ਦੇ ਮਤਲਬ ਇੱਥੇ ਉਹਨਾਂ ਨੇ ਮਤਲਬ ਅੰਮ੍ਰਿਤ ਛਕਾਇਆ ਹੈ ਨਾ। ਇੱਥੇ ਲਿਖਿਆ ਹੋਇਆ ਕਿ 10,000 ਪ੍ਰਾਣੀਆਂ ਨੂੰ ਉਹਨਾਂ ਨੇ ਉਸ ਟਾਈਮ ਉੱਥੇ ਅੰਮ੍ਰਿਤ ਛਕਾਇਆ ਸੀਗਾ 15 ਦਿਨਾਂ ਦੇ ਵਿੱਚ ਵਿੱਚ। ਤੇ ਇਹ ਗੁਰਦੁਆਰਾ ਸਾਹਿਬ ਮਤਲਬ ਤੁਹਾਨੂੰ ਅਸੀਂ ਕਿਸੇ ਦਿਨ ਦਿਨ 'ਚ ਦਿਖਾਵਾਂਗੇ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ, ਬਹੁਤ ਪੁਰਾਣੀ ਇਮਾਰਤ ਬਣੀ ਹੋਈ ਹੈ। ਲੋ ਜੀ, ਅਸੀਂ ਉੱਪਰ ਸੱਚਖੰਡ ਸਾਹਿਬ 'ਚ ਵੀ ਮੱਥਾ ਟੇਕ ਲਿਆ ਤੇ ਬਹੁਤ ਪੁਰਾਣੇ ਟਾਈਮ ਦਾ ਬਣਿਆ ਹੋਇਆ ਗੁਰਦੁਆਰਾ ਸਾਹਿਬ ਹੈ। ਤੇ ਦਿਨ 'ਚ ਕਦੇ ਤੁਹਾਨੂੰ ਦਿਖਾਵਾਂਗੇ ਸਾਰਾ ਗੁਰਦੁਆਰਾ ਸਾਹਿਬ, ਹੁਣ ਤਾਂ ਬਹੁਤ ਟਾਈਮ ਹੋ ਗਿਆ। ਲੋ ਜੀ, ਕਰੋ ਜੀ ਦਰਸ਼ਨ। ਇੱਥੇ ਬਾਬਾ ਦੀਪ ਸਿੰਘ ਜੀ ਦਾ ਬੁੰਗਾ ਸਾਹਿਬ ਬਣਿਆ ਹੋਇਆ ਹੈ ਤੇ ਇੱਥੇ 24 ਘੰਟੇ ਜੋਤ ਜਗਦੀ ਰਹਿੰਦੀ ਹੈ ਤੇ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਲਗਾਤਾਰ ਹੁੰਦਾ ਰਹਿੰਦਾ ਹੈ ਨਾ। ਇੱਧਰ ਬਣਿਆ ਹੋਇਆ ਸਰੋਵਰ ਦੇ ਵਿੱਚ ਸੱਚਖੰਡ ਸਾਹਿਬ, ਸਰੋਵਰ ਦੇ ਵਿੱਚ ਬਣਿਆ ਹੋਇਆ ਸੱਚਖੰਡ ਸਾਹਿਬ।
ਇਹ ਸਰੋਵਰ ਆ ਜੀ, ਇਹ ਸੰਤ ਭਿੰਡਰਾਂ ਵਾਲਿਆਂ ਨੇ 1982 ਚ ਆਏ। ਸੰਤ ਭਿੰਡਰਾਂ ਵਾਲੇ ਵੀ ਆਏ ਸੀ ਉਰੇ, ਕੁਛ ਦਿਨ ਰਹਿ ਕੇ ਗਏ ਸੀ। ਇੱਧਰ ਬੀਬੀਆਂ ਦਾ ਸਰੋਵਰ ਹੈ, ਸੈਂਟਰ 'ਚ ਗੁਰਦੁਆਰਾ ਸਾਹਿਬ ਹੈ। ਹਰਿਮੰਦਰ ਸਾਹਿਬ ਵਾਂਗੂ ਬਣਾਇਆ ਹੋਇਆ ਜਮਾਂ। ਇਹ ਬੀਬੀਆਂ ਸਰੋਵਰ ਹੈ। ਇਹ ਅੰਦਰ ਦੇਖੋ, ਅੰਦਰ ਦਰਬਾਰ ਸਾਹਿਬ ਹੈ। ਦੇਖੋ ਅੰਦਰ ਦਰਬਾਰ ਸਾਹਿਬ। ਇਹ ਦੇਖੋ, ਉੱਦਾਂ ਹੀ ਪਰਿਕਰਮਾ ਘੁੰਮਣ ਨੂੰ। ਆਹ ਦੇਖੋ ਪਰਿਕਰਮਾ, ਬਾਹਰ ਸਰੋਵਰ, ਪਰਿਕਰਮਾ ਇੱਦਾਂ ਘੁੰਮਣ ਵਾਸਤੇ। ਸ਼ਾਰਟ ਬਣਾਇਆ ਹੋਇਆ, ਸੇਮ ਹਰਿਮੰਦਰ ਸਾਹਿਬ ਬਣਾਇਆ ਹੋਇਆ ਸ਼ਾਰਟ।
ਸੱਚੇ ਪਾਤਸ਼ਾਹ।
ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਪਾਤਸ਼ਾਹੀ ਨੌਵੀਂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਚਰਨ ਛੋਹ ਪ੍ਰਾਪਤ ਹੈ। ਅਤੇ ਬਾਬਾ ਜੀ ਦੱਸ ਰਹੇ ਸੀ ਕਿ ਇੱਥੇ ਜਦੋਂ ਕੱਚੀ ਲੱਸੀ ਦੇ ਨਾਲ ਇਸ਼ਨਾਨ ਕਰਾਉਂਦੇ ਹਾਂ ਤਾਂ ਮਤਲਬ ਉਹ ਆਪਾਂ ਨੂੰ ਮਤਲਬ ਬਾਬਾ ਜੀ ਦੇ ਚਰਨਾਂ ਦੇ ਦਰਸ਼ਨ ਹੁੰਦੇ ਆ ਉਸ ਟਾਈਮ। ਅਤੇ ਕਰੋ ਜੀ ਦਰਸ਼ਨ ਤੁਸੀਂ ਵੀ। ਉੱਪਰ ਸੱਚਖੰਡ ਸਾਹਿਬ ਬਣਿਆ ਹੋਇਆ, ਦੋ ਸੱਚਖੰਡ ਸਾਹਿਬ ਬਣੇ ਹੋਏ ਆ ਨਾ, ਇੱਕ ਤੁਹਾਨੂੰ। ਚਲੋ ਜੀ, ਮਿਲਦੇ ਹਾਂ ਆਪਾਂ ਫਿਰ ਤੁਹਾਨੂੰ ਕਿਸੇ ਨਵੀਂ ਵੀਡੀਓ ਦੇ ਨਾਲ, ਤੇ ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀਆਂ ਬਖਸ਼ਣ ਜੀ।